ਬਣਾਓ ਦਬੋਟਾ ਪੁਲ, ਛੇਤੀ ਤੋਂ ਪਹਿਲਾਂ ਬਣਾਓ। ਅਨੰਦਪੁਰ ਸਾਹਿਬ ਤੋਂ ਰੋਡ ਜੋੜਨੇ ਵਾਲਾ ਪੁਲ ਛੇਤੀ ਬਣਾਓ। ਕਾਰਨ ਇਹ ਪੁਲ ਪਿਛਲੇ ਦਸ ਮਹੀਨਿਆਂ ਤੋਂ ਬੰਦ ਪਿਆ ਏ। ਲੋਕਲ ਲੋਕ ਪਰੇਸ਼ਾਨ ਹੋ ਰਹੇ, ਫੈਕਟਰੀਆਂ 'ਚ ਕੰਮ ਕਰਨ ਵਾਲੇ ਲੋਕ ਪਰੇਸ਼ਾਨ ਹੋ ਰਹੇ। ਫੇਰ ਅਗਲੇ ਮਹੀਨੇ ਬਰਸਾਤ ਸ਼ੁਰੂ ਹੈ ਜੀ ਤੇ ਇਹ ਪੁਲ ਦਾ ਹਜੇ ਤੱਕ ਕੰਮ ਵੀ ਸ਼ੁਰੂ ਨਹੀਂ ਹੋਇਆ। ਮਤਲਬ ਸਾਡੀ ਤਰਾਸਦੀ ਇਹ ਹੈ ਕਿ ਆਪਾਂ ਵੋਟਾਂ ਪਾ ਕੇ ਸਰਕਾਰਾਂ ਤਾਂ ਬਣਾ ਲੈਂਦੇ, ਪਰ ਆਮ ਲੋਕਾਂ ਨਾਲ ਖੜਨ ਵਾਲਾ ਸਾਨੂੰ ਕੋਈ ਨਹੀਂ ਮਿਲਦਾ।
ਬੀਤੇ ਸਾਲ ਜੁਲਾਈ ਮਹੀਨੇ ਭਾਰੀ ਬਰਸਾਤ ਦੇ ਕਾਰਨ ਹਿਮਾਚਲ ਅਤੇ ਪੰਜਾਬ ਨੂੰ ਜੋੜਨ ਵਾਲੇ ਭਰਤਗੜ੍ਹ ਦਬੋਟਾ ਪੁਲ, ਜਿਸ ਦਾ ਇੱਕ ਹਿੱਸਾ ਬੈਠ ਗਿਆ ਸੀ ਅਤੇ ਇਸ ਤੋਂ ਲੰਘਣ ਵਾਲੀ ਆਵਾਜਾਈ ਹਿਮਾਚਲ ਅਤੇ ਪੰਜਾਬ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤੀ ਗਈ ਸੀ। ਕਰੀਬ ਦਸ ਮਹੀਨੇ ਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਉਕਤ ਪੁਲ ਨੂੰ ਠੀਕ ਕਰਨ ਦਾ ਕੰਮ ਦੋਵੇਂ ਸਰਕਾਰਾਂ ਵੱਲੋਂ ਹੁਣ ਤੱਕ ਸ਼ੁਰੂ ਨਹੀਂ ਕਰਵਾਇਆ, ਜਿਸ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਉਦਯੋਗਪਤੀਆਂ ਤੇ ਵੱਖ-ਵੱਖ ਪਿੰਡਾਂ ਦੇ ਲੋਕਾਂ ਵੱਲੋਂ ਅੱਜ ਪੰਜਾਬ ਦੇ ਪਿੰਡਾਂ ਦੇ ਲੋਕਾਂ ਦੀ ਮਦਦ ਨਾਲ ਉਕਤ ਪੁਲ ਦੇ ਉੱਪਰ ਧਰਨਾ ਦਿੱਤਾ ਗਿਆ ਅਤੇ ਦੋਵੇਂ ਸਰਕਾਰਾਂ ਤੋਂ ਮੰਗ ਕੀਤੀ ਗਈ ਕਿ ਉਕਤ ਪੁਲ ਦਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ। ਇਸ ਮੌਕੇ ਉਦਯੋਗਪਤੀਆਂ ਨੇ ਕਿਹਾ ਕਿ ਉਕਤ ਪੁਲ ਰਾਹੀਂ ਉਹਨਾਂ ਦਾ ਸਮਾਨ ਆਂਦਾ ਜਾਂਦਾ ਹੈ ਅਤੇ ਦਸ ਤੋਂ ਪੰਦਰਾਂ ਹਜ਼ਾਰ ਵਰਕਰ ਪੰਜਾਬ ਤੋਂ ਹਿਮਾਚਲ ਉਕਤ ਉਦਯੋਗਪਤੀਆਂ ਦੇ ਕਾਰਖਾਨੇ ਵਿੱਚ ਕੰਮ ਕਰਨ ਲਈ ਜਾਂਦੇ ਹਨ, ਜਿਨ੍ਹਾਂ ਨੂੰ ਨਿਰੰਤਰ ਭਾਰੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ, ਕਿਉਂਕਿ ਉਕਤ ਪੁਲ ਦਾ ਹਿੱਸਾ ਬੈਠਣ ਦੇ ਕਾਰਨ ਪੁਲ ਬੰਦ ਹੋਣ ਕਾਰਨ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਜਾਂ ਤਾਂ ਖੱਡ ਦੇ ਵਿੱਚੋਂ ਹੋ ਕੇ ਲੰਘਣਾ ਪੈਂਦਾ ਹੈ ਜਾਂ ਫਿਰ ਦਸ ਪੰਦਰਾਂ ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਹੈ। ਉਹਨਾਂ ਕਿਹਾ ਕਿ ਦੋਵੇਂ ਸਰਕਾਰਾਂ ਵੱਲੋਂ ਅਗਰ ਇਸ ਪੁਲ ਦਾ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਦਸ ਪੰਦਰਾਂ ਦਿਨਾਂ ਬਾਅਦ ਰੂਪਨਗਰ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਰੋਸ ਧਰਨਾ ਦਿੱਤਾ ਜਾਵੇਗਾ। ਬਿਊਰੋ ਰਿਪੋਰਟ, Mera Punjab News.
ਮੈਂ ਦੱਸਣਾ ਚਾਹੁੰਦਾ ਜੀ, ਉੱਨੀ ਸੌ ਨੜਿਨਵੇਂ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪੁਲ ਬਣਾਇਆ ਤਾ, ਜਿਹਨੂੰ ਆਪਾਂ ਡਭੋਟਾ ਭਰਤਗੜ੍ਹ ਪੁਲ ਕਹਿੰਦੇ ਹਾਂ। ਜਿਸ ਟਾਈਮ ਉੱਨੀ ਸੌ ਨੜਿਨਵੇਂ 'ਚ ਤਿੰਨ ਸੌ ਸਾਲਾਂ ਮਨਾਇਆ ਗਿਆ ਸੀ, ਖਾਲਸੇ ਦਾ ਜਨਮ ਸਥਾਨ ਸ਼੍ਰੀ ਅਨੰਦਪੁਰ ਸਾਹਿਬ ਅਤੇ ਨਾਲਾਗੜ੍ਹ ਅਤੇ ਬੱਦੀ ਦੀਆਂ ਪੁਰਾਤਨ ਨਗਰੀਆਂ ਜਿਹੜੀਆਂ ਹਿਮਾਚਲ ਦੀਆਂ ਨੇ, ਉਹਨਾਂ ਨਾਲ ਇਹ ਪੁਲ ਸਾਨੂੰ ਜੋੜਦਾ ਏ। ਅਤੇ ਇਹ ਪੁਲ ਪਿਛਲੇ ਸਾਲ ਨੌ ਦਸ ਜੁਲਾਈ ਤੱਕ ਵਰਕਿੰਗ ਕਰ ਰਿਹਾ ਸੀ, ਪਰ ਜਦੋਂ ਬਰਸਾਤਾਂ ਪੈਂਦੀਆਂ ਇਹ ਪੁਲ ਦਾ ਜਿਹੜਾ ਇੱਕ ਪਾਸਾ ਏ ਉਹ ਦਬ ਜਾਂਦਾ ਏ, ਜਿਸ ਕਾਰਨ ਇਹ ਪੁਲ ਪਿਛਲੇ ਦਸ ਮਹੀਨਿਆਂ ਤੋਂ ਬੰਦ ਪਿਆ ਏ। ਲੋਕਲ ਲੋਕ ਪਰੇਸ਼ਾਨ ਹੋ ਰਹੇ, ਫੈਕਟਰੀਆਂ 'ਚ ਕੰਮ ਕਰਨ ਵਾਲੇ ਲੋਕ ਪਰੇਸ਼ਾਨ ਹੋ ਰਹੇ, ਉਦਯੋਗਪਤੀ ਪਰੇਸ਼ਾਨ ਹੋ ਰਹੇ। ਤੁਸੀਂ ਦੇਖ ਸਕਦੇ ਹੋ ਗੱਡੀਆਂ ਸਵੇਰ ਦੀਆਂ ਥੱਲੇ ਫਸੀਆਂ ਨੇ। ਹਰ ਰੋਜ਼ ਦਾ ਇੱਥੇ ਇਹੀ ਕਹਾਣੀ ਹੈ ਕਿ ਲੋਕਲ ਲੋਕ ਇੰਨਾ ਪਰੇਸ਼ਾਨ ਹੋ ਰਹੇ, ਤੰਗ ਹੋ ਰਹੇ, ਅਤੇ ਜਿਹੜੇ ਫੈਕਟਰੀਆਂ 'ਚ ਜਾਂਦੇ ਨੇ, ਚਾਹੇ ਕੋਈ ਮੇਰੀਆਂ ਬੀਬੀਆਂ ਭੈਣਾਂ ਨੇ, ਚਾਹੇ ਕੋਈ ਮੁੰਡੇ ਆ, ਨੌਜਵਾਨ ਹੈ, ਉਹਨਾਂ ਨੂੰ ਅੱਠ ਅੱਠ ਦਸ ਦਸ ਕਿਲੋਮੀਟਰ ਕਈ ਵਾਰ ਘੁੰਮ ਕੇ ਜਾਣਾ ਪੈਂਦਾ ਏ।
ਫੇਰ ਅਗਲੇ ਮਹੀਨੇ ਬਰਸਾਤ ਸ਼ੁਰੂ ਹੈ ਜੀ ਤੇ ਇਹ ਪੁਲ ਦਾ ਹਜੇ ਤੱਕ ਕੰਮ ਵੀ ਸ਼ੁਰੂ ਨਹੀਂ ਹੋਇਆ। ਮਤਲਬ ਸਾਡੀ ਤਰਾਸਦੀ ਇਹ ਹੈ ਕਿ ਆਪਾਂ ਵੋਟਾਂ ਪਾ ਕੇ ਸਰਕਾਰਾਂ ਤਾਂ ਬਣਾ ਲੈਂਦੇ, ਪਰ ਆਮ ਲੋਕਾਂ ਨਾਲ ਖੜਨ ਵਾਲਾ ਸਾਨੂੰ ਕੋਈ ਨਹੀਂ ਮਿਲਦਾ। ਅਸੀਂ ਤਾਂ ਇਹ ਚਾਹੁੰਦੇ ਜੀ ਕੋਈ ਪੁਲ ਨੂੰ ਬਣਾਵੇ, ਛੇਤੀ ਬਣਾਵੇ, ਜਿਸ ਤਰ੍ਹਾਂ ਮਰਜ਼ੀ ਬਣਾਵੇ, ਹਿਮਾਚਲ ਬਣਾਵੇ, ਪੰਜਾਬ ਬਣਾਵੇ ਜਾਂ ਕੇਂਦਰ ਸਰਕਾਰ ਬਣਾਵੇ, ਮਿਲ ਕੇ ਬਣਾਵੇ, ਕਿਵੇਂ ਵੀ ਬਣਾਵੇ, ਪੁਲ ਬਣਾਇਆ ਜਾਵੇ। ਇਹ ਸਾਡੀਆਂ ਬੇਨਤੀਆਂ ਪ੍ਰਵਾਨ ਕਰੋ। ਨਹੀਂ ਹੁੰਦਾ ਇਹ ਤਾਂ ਆਪਾਂ ਅਗਲੀ ਵਾਰ ਅਗਲਾ ਸੰਘਰਸ਼ ਜਿਹੜਾ ਵਿੱਢਾਂਗੇ, ਉਹ ਕੋਈ ਮੇਨ ਰੋਡ ਹਾਈਵੇ ਜਾਮ ਕਰਾਂਗੇ। ਹਿਮਾਚਲ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਨਾਲ ਲਵਾਂਗੇ। ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਨੇ, ਉਹਨਾਂ ਨੂੰ ਆਪਾਂ ਅਨਾਊਂਸਮੈਂਟ ਕਰਕੇ ਦਸ ਦਿਨ ਪਹਿਲਾਂ ਦੱਸ ਦਾਂਗੇ, ਇਕੱਠੇ ਕਰਾਂਗੇ ਤੇ ਆਪਾਂ ਵੱਡਾ ਸੰਘਰਸ਼ ਉਲੀਕਾਂਗੇ। ਇਸ ਕਰਕੇ ਬੇਨਤੀ ਹੈ ਕਿ ਪੁਲ ਨੂੰ ਛੇਤੀ ਬਣਾਇਆ ਜਾਵੇ ਤਾਂ ਕਿ ਆਮ ਲੋਕਾਂ ਨੂੰ ਜਿਹੜੀ ਰਾਹਤ ਆ ਉਹ ਮਿਲ ਸਕੇ।
ਅਸੀਂ ਲੋਕਾਂ ਦੇ ਲਈ ਅੱਜ ਪਹਿਲ ਕੀਤੀ ਹੈ, ਜਦੋਂ ਕਿ ਉਦਯੋਗਪਤੀਆਂ ਦਾ ਕੰਮ ਹੁੰਦਾ ਆਪਣੇ ਉਦਯੋਗ ਚਲਾਉਣਾ। ਉਹਦੇ ਨਾਲ ਅਸੀਂ ਨਾਗਰਿਕ ਵੀ ਹਾਂ ਔਰ ਅਸੀਂ ਵੀ ਡੇ ਟੂ ਡੇ ਇਹਨਾਂ ਚੀਜ਼ਾਂ ਦਾ ਸ- ਸਮੱਸਿਆ ਦਾ ਪ੍ਰੋਬਲਮ ਜਿਹੜੀ ਆ ਰਹੀ ਹੈ, ਉਹ ਸਮਝ ਰਹੇ ਹਾਂ। ਤੇ ਇਸ ਕਰਕੇ ਅੱਜ ਜਦੋਂ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਜਾਗਰਿਤ ਗੌਰਮੈਂਟ ਨੂੰ ਕਰਨ ਲਈ ਰੱਖਿਆ ਸੀ, ਸਾਨੂੰ ਥੋੜ੍ਹੀ ਦੇਰ ਪਹਿਲੇ ਪੰਜਾਬ ਗੌਰਮੈਂਟ ਤੋਂ ਕੋਲ ਆਈ ਹੈ। ਸਾਡੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਪੁਲਿਸ ਤੋਂ ਹੈਗੇ ਆ। ਇਹਨਾਂ ਨੇ ਕਿਹਾ ਐਸਡੀਐਮ ਸਾਹਿਬ, ਡੀਸੀ ਸਾਹਿਬ ਔਰ ਤਹਿਸੀਲਦਾਰ ਜੀ ਸਾਨੂੰ ਹੁਣ ਬੁਲਾ ਰਹੇ ਆ ਉੱਥੇ ਮਿਲਣ ਲਈ। ਉਹਨਾਂ ਨੂੰ ਅਸੀਂ ਗਿਆਪਨ ਦੇਣ ਜਾ ਰਹੇ ਹਾਂ। ਅਗਰ ਉਹ ਕੁਝ ਟਾਈਮ ਤੱਕ ਇਹਨੂੰ ਨਹੀਂ ਸੁਣਦੇ ਆ, ਦੋਨਾਂ ਗੌਰਮੈਂਟਾਂ ਦਾ ਹੈ ਕਿਸ ਤਰ੍ਹਾਂ ਦੇ ਤਰੀਕੇ ਨਾਲ ਉਹ ਕੋਆਰਡੀਨੇਟ ਕਰਕੇ ਇਹਨੂੰ ਬਰਸਾਤਾਂ ਤੋਂ ਪਹਿਲੇ ਸਟਾਰਟ ਕਰਦੇ ਹੈ, ਤੇ ਫਿਰ ਅਸੀਂ ਉਹਨਾਂ ਨੂੰ ਗਿਆਪਨ ਦੇਣ ਜਾ ਰਹੇ ਹਾਂ। ਅਗਰ ਇਹ ਕੁਝ ਦਿਨਾਂ ਤੱਕ ਸਟਾਰਟ ਨਹੀਂ ਹੁੰਦਾ ਤੇ ਅਸੀਂ ਸਾਰਾ ਭਰਤਗੜ੍ਹ ਰੋਡ ਚੰਡੀਗੜ੍ਹ ਦਿੱਲੀ ਤੱਕ ਸਾਰਾ ਬੰਦ ਕਰ ਦਾਂਗੇ। ਤੁਸੀਂ ਦੇਖਿਆ ਸਾਡੇ ਕੋਲ ਲੋਕਲ ਲੋਕ ਦਬੋਟਾ ਤੋਂ ਲੈ ਕੇ ਪੰਜਾਬ ਏਰੀਆ ਦੇ ਬੀਡੀਸੀ ਪ੍ਰਧਾਨ, ਸੰਸਥਾਏਂ, ਸਮਾਜਿਕ ਸੰਸਥਾਏਂ ਸਾਰੇ ਸਾਡੇ ਨਾਲ ਹੈਗੇ ਆ, ਲੋਕਲ ਲੋਕ ਸਾਡੇ ਨਾਲ ਹੈਗੇ ਆ। ਸ਼ਾਰਟ ਨੋਟਿਸ ਦੇ ਵਿੱਚ ਗੌਰਮੈਂਟਾਂ ਨੂੰ ਜਗਾਉਣ ਲਈ ਅੱਜ ਅਸੀਂ ਇਕੱਠੇ ਹੋਏ ਸੀਗੇ ਗਿਆਪਨ ਦੇਣ ਲਈ, ਤਾਂ ਕਿ ਇੱਥੇ ਫਿਰ ਵੀ ਲੋਕ ਸਾਡੇ ਕੋਲ ਮੇਨ ਮੁੱਢ ਮੁੱਢ ਜਿਹੜੇ ਸੀਗੇ ਉਹ ਆਏ ਸੀਗੇ। ਅੱਗੇ ਤੋਂ ਅਸੀਂ ਜਨਤਾ ਨੂੰ ਨਾਲ ਲੈ ਕੇ ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਹੈ, ਤੁਸੀਂ ਸਰ ਦੇਖਿਆ ਸੀ ਬੀਬੀਐਨ ਦਾ ਏਰੀਆ, ਬੀਬੀਐਨ ਏਰੀਆ ਏਸ਼ੀਆ ਦਾ ਹੱਬ ਹੈ ਇੰਡਸਟਰੀ ਦਾ। ਪੜੋਸੀਆਂ ਨੂੰ ਮਤਭੇਦ ਨਹੀਂ ਕਰਨਾ ਚਾਹੀਦਾ ਹੈ। ਰੋਡ ਜਿਹੜੇ ਆ ਉਹ ਲਾਈਫ ਲਾਈਨ ਹੈ, ਰੋਡ ਔਰ ਪੁਲ। ਇਹਨਾਂ ਤੋਂ ਪਹਿਲੇ ਇੱਦਾਂ ਲੱਗਦਾ ਜਿੱਦਾਂ ਆਦੀਵਾਸੀ ਰਹਿੰਦੇ ਸੀਗੇ। ਮੈਂ ਜਦੋਂ ਬਚਪਨ 'ਚ ਸੀਗਾ, ਚਾਲੀ ਪੰਤਾਲੀ ਸਾਲ ਪਹਿਲੇ ਦੀ ਲਾਈਫ ਯਾਦ ਆਉਂਦੀ ਹੈ। ਬੜੀ ਸ਼ਰਮ ਦੀ ਗੱਲ ਹੈ ਕਿ ਇਹਨਾਂ ਚੀਜ਼ਾਂ ਵਿੱਚ ਵੀ ਰਾਜਨੀਤੀ ਪੈਦਾ ਹੋ ਰਹੀ ਹੈ। ਇਹ ਛੋਟਾ ਜਿਹਾ ਕੰਮ ਹੈ, ਠੀਕ ਹੈ ਜੀ, ਪੁਲ ਇਹ ਬਣਾਉਣਾ ਔਰ ਛੋਟਾ ਪੈਚ ਹੈ, ਇਹ ਹਰ ਜਗ੍ਹਾ ਮਤਭੇਦ ਕੀਤਾ ਜਾਂਦਾ। ਦੋਨਾਂ ਸਰਕਾਰਾਂ ਨੂੰ ਚਾਹੀਦਾ ਕਿ ਇਹਨੂੰ ਬੈਠ ਕੇ ਜਲਦੀ ਤੋਂ ਜਲਦੀ ਐਕਸ਼ਨ ਲੈਣ, ਤਾਂ ਕਿ ਇਹ ਛੋਟਾ ਜਿਹਾ ਪੁਲ ਜਿਹੜਾ ਪਿਆ ਹੈ, ਜਿਹੜੇ ਅਸੀਂ ਅ, ਪਾਣੀ ਦੇ ਵਿੱਚ ਕ੍ਰੋਸ ਕਰਕੇ ਆਏ, ਤੁਸੀਂ ਦੇਖਿਆ ਕਿ ਪਿੱਛੇ ਗੱਡੀ ਖੜੀ ਸੀਗੀ, ਉਹਨੂੰ ਟੋਚਨ ਕਰਕੇ ਉੱਪਰ ਲੈ ਰਹੇ ਹੈ। ਦੂਜੇ ਦੇਸ਼ਾਂ ਨੂੰ ਅਸੀਂ ਕਿਆ ਦਰਸਾਉਣਾ ਚਾਹੁੰਦੇ ਹਾਂ ਕਿ ਹਿੰਦੁਸਤਾਨ ਜਾਂ ਪੰਜਾਬ, ਹਿਮਾਚਲ ਕਿੱਥੇ ਤਰੱਕੀ 'ਚ ਹੈਗਾ, ਇੱਥੋਂ ਕਿਆ ਤਰੱਕੀ ਦਿਖਦੀ ਹੈ ਸਰ?
ਸਰ, ਲੱਗਦਾ ਨਹੀਂ ਇਹ ਤੇ ਕਰੋੜਾਂ ਰੁਪਏ।
ऐसे है ये छोटी छोटी चीज़ें हैं। अभी डेढ़ करोड़ उसने दिया, डेढ़ करोड़ उसने दिया। पंजाब सरकार अगर लिख के दे दे ना हिमाचल सरकार को कि हम नहीं बना सकते, हिमाचल सरकार तैयार है। हिमाचल सरकार ने पहले बोल दिया, एन ओ सी दे दे कि हमारे बस का नहीं है, हमारे पास फंड नहीं है, हमारे पास पैसा नहीं है, उसके बाद हिमाचल सरकार बना देगी। हिमाचल सरकार को ज़्यादा चिंता है, उन्होंने बोला है क्योंकि जुडिक्शन उनकी है, वो लिख के दे देगी हमारे पास पैसा नहीं बना सकते हम, उसमें क्या है। जैसे डीसी का लेटर आएगा हिमाचल सरकार इसको बना भी देगा, बीबीएनडी हमारा एक्टिव है बना देगा, उसमें क्या है। पर ये नहीं करेगा आप भी ना बनाओ और दूसरों को भी ना, ऐसा नहीं चलेगा। वो हमारा डीसी से बात हुई है अभी, और हमारा धरना दस बारह दिन बाद वहीं होगा उनके दफ्तर के बाहर, अगर आज वो हमारे से कोई अच्छा संवाद नहीं करते। धन्यवाद।